ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦਸ਼ਮੇਸ਼ ਪਿਤਾ ਦੀ ਅਪਾਰ ਬਖਸ਼ਿਸ਼ ਹੈ ਤੇ ਮੈਂ ਸਮਝਦਾ ਮੇਰੇ ਵੱਡੇ ਭਾਗ ਨੇ ਕਿ ਇਸ ਮਹਾਨ ਪਵਿੱਤਰ ਧਰਤੀ ਖਾਲਸੇ ਦੀ ਜਨਮ ਭੂਮੀ ਦੀ ਨੁਮਾਇੰਦਗੀ ਕਰਨ ਦਾ ਮੌਕਾ ਮੇਰੇ ਲੋਕਾਂ ਨੇ ਮੈਨੂੰ ਦਿੱਤਾ ਤੇ ਛੇਵੇਂ ਪਾਤਸ਼ਾਹ ਨੇ ਕਿਰਪਾ ਕੀਤੀ ਠੀਕ ਮੇਰੇ ਪਿੱਛੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਹੈ ਉਹ ਪਾਵਨ ਪਵਿੱਤਰ ਅਸਥਾਨ ਜਿੱਥੇ ਬਾਦਸ਼ਾਹ ਦਰਬੇਸ਼ ਨੇ ਖਾਲਸੇ ਨੂੰ ਜਤ ਸਿਰਜਿਆ ਨੰਦਪੁਰ ਸਾਹਿਬ ਸਿਰਫ ਇੱਕ ਸ਼ਹਿਰ ਦਾ ਨਾਮ ਨਹੀਂ ਹੈ ਨੰਦਪੁਰ ਸਾਹਿਬ ਇੱਕ ਜਜ਼ਬਾਤ ਦਾ ਨਾਮ ਹੈ ਇੱਕ ਐਦਾਂ ਦਾ ਜਜ਼ਬਾਤ ਜਿੱਥੋਂ ਪੂਰੀ ਦੁਨੀਆ ਨੂੰ ਮਿਸਾਲ ਮਿਲਦੀ ਹੈ ਕਿ ਨਾ ਕਿਸੇ ਦਾ ੱਟਕਾ ਸਹਿਣਾ ਹੈ ਤੇ ਨਾ ਕਿਸੇ ਤੇ ੱਟਕਾ ਕਰਨਾ ਹੈ ਦੁਨੀਆ ਨੂੰ ਸਭ ਤੋਂ ਖੂਬਸੂਰਤ ਤੋਹਫ਼ਾ ਇਸ ਕਾਇਨਾਤ ਨੂੰ ਸਭ ਤੋਂ ਖੂਬਸੂਰਤ ਤੋਹਫ਼ਾ ਪ੍ਰਮਾਤਮਾ ਨੇ ਗੁਰਗੋਬਿੰਦ ਸਿੰਘ ਜੀ ਦੇ ਰੂਪ ਦੇ ਵਿੱਚ ਇਸ ਧਰਤੀ ਤੋਂ ਦਿੱਤਾ ਖਾਲਸੇ ਦੇ ਰੂਪ ਦੇ ਵਿੱਚ ਉਹ ਖਾਲਸਾ ਜਿਹੜਾ ਹਰ ਜਗ੍ਹਾ ਕਿਸੇ ਨੂੰ ਵੀ ਕਿਸੇ ਦੀ ਜਾਤ ਪਾਤ ਧਰਮ ਨਹੀਂ ਦੇਖਦਾ ਜਿੱਥੇ ਕਿਤੇ ਲੋੜ ਪੈਂਦੀ ਹੈ ਆਪਣਾ ਸਭ ਕੁਝ ਵਾਰ ਦਿੰਦਾ ਹੈ ਅੱਜ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਕੱਲ ਮਿਤੀ 5 ਅਕਤੂਬਰ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿਮਰਨ ਜੀ ਉਹ ਇਸ ਪਾਵਨ ਧਰਤੀ ਤੇ ਆ ਰਹੇ ਨੇ ਤੇ ਜਿਹੜਾ ਸਾਡਾ ਇਹ ਸੜਕ ਹੈ ਜੋ ਬਿਲਕੁਲ ਉੱਤੇ ਤੱਕ ਸ਼ਿਰੀ ਕੇਸਗੜ੍ਹ ਸਾਹਿਬ ਤੱਕ ਜਾਂਦੀ ਹੈ ਇਸ ਸੜਕ ਨੂੰ ਇੱਕ ਹੈਰੀਟੇਜ ਸਟਰੀਟ ਦੇ ਰੂਪ ਦੇ ਵਿੱਚ ਜਿਹੜਾ ਹੁਣ ਵਿਕਸਿਤ ਕੀਤਾ ਜਾ ਰਿਹਾ ਲਗਭਗ 25 ਕਰੋੜ ਦਾ ਟੈਂਡਰ ਹੈ ਤੇ ਜਦੋਂ ਅਸੀਂ ਦੇਖ ਰਹੇ ਸੀ ਤਾਂ ਸਾਨੂੰ ਇੱਕ ਇਹ ਪੁਰਾਣਾ ਇਹ ਜਿਹੜਾ ਨਵਾਂ ਨੀ ਪੱਥਰ ਹੈ ਜੋ ਕੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਅਜਿਹੀ ਤਿਆਰੀ ਹੋਣੀ ਹੈ ਉਹ ਰੱਖਣਗੇ ਤੇ ਦੇਖ ਰਹੇ ਸੀ ਤਾਂ ਇੱਕ ਪ੍ਰਾਣਾ ਨਹੀਂ ਬੱਥੇ ਫਿਰ ਅਸੀਂ ਇਸ ਨੂੰ ਰਿਵਾਈਵ ਕੀਤਾ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ 1970 23 ਤਿੰਨ 1970 ਨੂੰ ਜਿਹੜਾ ਹੈ ਸਰਦਾਰ ਗੁਰਨਾਮ ਸਿੰਘ ਜੀ ਨੇ ਇਸ ਦਾ ਇਸ ਸੜਕ ਦਾ ਜਿਹੜਾ ਹੈ ਉਦਘਾਟਨ ਕੀਤਾ ਸੀ ਉਦੋਂ ਦੇ ਜੋ ਸਾਡੇ ਮੁੱਖ ਮੰਤਰੀ ਸੀਗੇ ਸਰਦਾਰ ਗੁਰਨਾਮ ਸਿੰਘ ਜੀ ਤਾਂ ਲਗਭਗ ਤਾਂ ਆਪਾਂ ਕਹਿ ਸਕਦੇ ਹਾਂ 55 ਸਾਲਾਂ ਬਾਅਦ ਇਸ ਸੜਕ ਦੇ ਉੱਤੇ ਜਿਹੜਾ ਹੈ ਦੁਬਾਰਾ ਇਸ ਸੜਕ ਨੂੰ ਵਿਕਾਸ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜਿਵੇਂ ਦਰਬਾਰ ਸਾਹਿਬ ਨੂੰ ਆਪਾਂ ਜਾਂਦੇ ਆں ਉੱਥੇ ਜਿਵੇਂ ਹੈਰੀਟੇਜ ਸਟਰੀਟ ਹੈ ਤੇ ਇੱਥੇ ਸਫੇਦ ਸੰਗਮਰਮਰ ਦੀ ਹੈਰੀਟੇਜ ਸਪਰੀਟ ਬਣ ਰਹੀ ਹੈ ਇਹ ਫਰਸਟ ਫੇਜ਼ ਹੈ ਇਸ ਤੋਂ ਬਾਅਦ ਨਾਲ ਹੀ ਜਿਹੜੀ ਸਾਡੀ ਗੁਰੂ ਰਵਿਦਾਸ ਮਹਾਰਾਜੀ ਵਾਲੀ ਤੇ ਪੀਐਨਬੀ ਵਾਲੀ ਰੋਡ ਹੈ ਉਸ ਨੂੰ ਮੇਕਓਵਰ ਹੈ ਸਾਰੀਆਂ ਜਿੰਨੀਆਂ ਦੁਕਾਨਾਂ ਜਿੰਨੇ ਬਾਜ਼ਾਰ ਨੇ ਚਾਹੇ ਚੋਈ ਬਾਜ਼ਾਰ ਉਹਨਾਂ ਦਾ ਮੇਕਓਵਰ ਹੈ ਤੇ ਫਿਰ ਸਭ ਤੋਂ ਜੋ ਮੇਰੀ ਦਿੱਲੀ ਇੱਛਾ ਹੈ ਕਿਉਂਕਿ ਜਿੰਨੀ ਸੰਗਤ ਆਂਦੀ ਹੈ ਉਦ ਤੱਕ ਸ਼੍ਰੀ ਕੇਸਗੜ ਸਾਹਿਬ ਤਾਂ ਨਿਤਮਸਤਕ ਹੁੰਦੀ ਹੈ ਪਰ ਤੱਕ ਸ਼੍ਰੀ ਕੇਸਗੜ ਸਾਹਿਬ ਤੋਂ ਕਿਲਾ ਆਨੰਦਗੜ੍ਹ ਸਾਹਿਬ ਤੇ ਨਾਲ ਹੀ ਗੁਰਦੁਆਰਾ ਸੀਸਗੰ ਤੇ ਗੁਰਦੁਆਰਾ ਗੁਰੂ ਕੇ ਮਹਿਲ ਉਹ ਜਗ੍ਹਾ ਉਹ ਪਾਵਨ ਪਵਿੱਤਰ ਸਥਾਨ ਜਿੱਥੇ ਜੋ ਨਨਪੁਰ ਸਾਬ ਦੀ ਸਭ ਤੋਂ ਪਹਿਲੀ ਕੰਸਟਰਕਸ਼ਨ ਸੀ ਜਦੋਂ ਨੌਵੇਂ ਪਾਤਸ਼ਾਹ ਧੰਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚੱਕ ਨਾਨਕੀ ਬਸਾਇਆ ਤਾਂ ਸਭ ਤੋਂ ਪਹਿਲੀ ਇਮਾਰਤ ਉਹ ਸਜੀ ਸੀ ਉਸ ਇਮਾਰਤ ਦੇ ਵਿੱਚ ਜਿੱਥੇ ਬਾਲ ਗੋਬਿੰਦ ਰਾਏ ਖੇਡਦੇ ਸੀ ਉਹ ਇਮਾਰਤ ਜਿੱਥੇ ਉਹ ਪਾਵਨ ਪਵਿੱਤਰ ਸਥਾਨ ਜਿੱਥੇ ਕਸ਼ਮੀਰੀ ਪੰਡਤ ਆਏ ਸੀ ਗੁਰੂ ਸਾਹਿਬ ਕੋਲ ਨੌਵੇਂ ਪਾਤਸ਼ਾਹ ਕੋਲ ਤੇ ਫਿਰ ਠੀਕ ਉਸ ਦੇ ਸਾਹਮਣੇ ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਗੁਰੂ ਸਾਹਿਬ ਦਾ ਸੀਸ ਜੋ ਸਾਡੇ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਆਪਣੀ ਜਾਨ ਦੇ ਉੱਤੇ ਖੇਡ ਕੇ ਜਿਹੜਾ ਹੈ ਉਹ ਸੀਸ ਨੂੰ ਤੇ ਉਸ ਸੀਸ ਨੂੰ ਆਕੇ ਬਾਲ ਗੋਬਿੰਦ ਰਾਏ ਜੀ ਨੂੰ ਵਰਪਿਤ ਕੀਤਾ ਪਰਿਵਾਰ ਨੂੰ ਵਰਪਿਤ ਕੀਤਾ ਤੇ ਉੱਥੇ ਉਸ ਸੀਸ ਦਾ ਸੰਸਕਾਰ ਹੋਇਆ ਤੇ ਉਸ ਨੂੰ ਲੈ ਕੇ ਇੱਕ ਜਿਹੜਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਲੈ ਕੇ ਕੋਰੀਡੋਰ ਉੱਥੇ 2020 ਕਿਚ ਟੂਰਿਜ਼ਮ ਦਾ ਪਾਰਕ ਬਣਾਇਆ ਪਰ ਹਰ ਵੇਲੇ ਬਹੁਤ ਗੰਦੇ ਰਹਿੰਦੇ ਆ ਬੁਰੀ ਹਾਲਤ ਹੈ ਤਾਂ ਇੱਕ 350 ਮੀਟਰ ਦਾ ਰਸਤਾ ਬਹੁਤ ਸੋਹਣਾ ਇੱਕ ਹੈਰੀਟੇਜ ਜਿਸੀਂ ਉੱਥੇ ਵੀ ਪ੍ਰਪੋਜ਼ ਕੀਤਾ ਤੇ ਇਦਾਂ ਹੀ ਉੱਥੋਂ ਫਿਰ ਕਿਲਾ ਆਨੰਦਗੜ੍ਹ ਸਾਹਿਬ ਤੱਕ ਜਿਹੜਾ ਹੈ ਜਿੱਥੋਂ ਗੁਰੂ ਸਾਹਿਬ ਨੇ ਫਿਰ ਆਨੰਦਪੁਰ ਸਾਹਿਬ ਨੂੰ ਅਲਵਿਦਾ ਆਖ ਦਿੱਤਾ ਤਾਂ ਖੁਸ਼ੀ ਵਾਲੀ ਗੱਲ ਹੈ ਕਿ ਕੱਲ ਇਸ ਦਾ ਫਰਸਟ ਫੇਜ਼ 25 ਕਰੋੜ ਦਾ ਪ੍ਰੋਜੈਕਟ ਇਸ ਦੀ ਸ਼ੁਰੂਆਤ ਹੋਗੀ 350 ਸਾਲਾਂ ਨਾਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹਾਦਤ ਪੁਰਬ ਤੇ ਨਾਲ ਹੀ ਦਸਮ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ 350 ਸਾਲਾ ਗੁਰਤਾ ਗੱਦੀ ਦਿਵਸ ਅਸੀਂ ਇਸ ਸਾਲ ਨਵੰਬਰ ਚ ਜਿਹੜਾ ਹੈ ਮਨਾ ਰਹੀਏ ਕਾਮ ਮਨਾ ਰਹੀਏ ਉਸ ਸੰਬੰਧ ਦੇ ਵਿੱਚ ਇਹਦਾ ਹੈਰੀਟੇਜ ਸਟਰੀਟ ਦਾ ਸਾਰਾ ਕੰਮ ਹੈ ਜਿਹੜਾ ਉਹ ਅਗਲੇ 1-2 ਦਿਨ ਅੱਛਰੂ ਹੋ ਜਾਊਗਾ ਬਹੁਤ ਸੁੰਦਰ ਡਿਜ਼ਾਈਨ ਆਪ ਜੀ ਨੇ ਨਾਲ ਕੱਲ ਤਸਵੀਰਾਂ ਵੀ ਸਾਂਝੀਆਂ ਕਰਾਂਗੇ ਮੇਰੇ ਲਈ ਇਹ ਬਹੁਤ ਭਾਗਾਂ ਵਾਲੀ ਗੱਲ ਹੈ ਕਿ ਮੈਨੂੰ ਇਸ ਸੇਵਾ ਮਿਲੀ ਤੇ ਗੁਰੂ ਸਾਹਿਬ ਆਪ ਸੀ ਇਸ ਤੇ ਹੱਥ ਰੱਖ ਕੇ ਇਹ ਸੇਵਾ ਕਰਾਂ ਵਾਹਿਗੁਰ